ਹੈਲੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਆਪਾਂ ਇੱਕ phulkari ਦੀ ਹੋਰ ਬੂਟੀ ਪਾਉਣਾ ਸਿੱਖਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਗੱਲ ਦੀ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਵੀ ਕੁੜੀਆਂ ਇਹ ਕੰਮ ਕਰਦੀਆਂ ਕਰਦੀਆਂ ਸੀ। ਇਹ ਫੋਟੋ ਮੈਨੂੰ ਨਾ ਇੱਕ ਵੀਰੇ ਨੇ ਭੇਜੀ ਸੀਗੀ, ਨਾਲ ਉਹਨੇ ਆਪਦੇ ਕੀਤੇ ਹੋਏ ਵਰਕ ਦੀ ਫੋਟੋ ਭੇਜੀ ਹੈ ਨਾ, ਤਾਂ ਮੈਨੂੰ ਬਹੁਤ ਖੁਸ਼ੀ ਹੋਈ। ਉਹ ਕਹਿੰਦਾ, ਦੀਦੀ ਮੈਨੂੰ ਜਿੱਥੋਂ ਵੀ ਕਿਤੋਂ ਬਾਗ phulkari ਕੋਈ ਮਿਲਦੀ ਹੈ, ਕੋਈ ਪਾਟੀ ਹੁੰਦੀ ਹੈ, ਵੀ ਮੈਂ ਸਹੀ ਕਰ ਲੈਂਦਾ ਗਾ ਲਿਆ ਕੇ, ਮੈਨੂੰ ਸ਼ੌਂਕ ਆ ਇਹਨੂੰ ਸੰਭਾਲਣ ਦਾ, ਵੀ ਮੈਂ ਆਪਦੀ ਮੰਮਾ ਦੇ ਲਈ ਇਹ phulkari ਬਣਾ ਰਿਹਾ, ਮੈਨੂੰ ਆਹ ਬੂਟੀ ਨਹੀਂ ਪਾਉਣੀ ਆਈ, ਬਾਕੀ ਤਾਂ ਮੈਂ ਕੰਮ ਦੇਖ ਕੇ ਕਰ ਲਿਆ। ਤਾਂ ਆਪਾਂ ਅੱਜ ਵੀਰੇ ਦੇ ਲਈ ਇਹ ਬੂਟੀ ਬਣਾ ਕੇ ਦੱਸਦੇ ਹਾਂ। ਸੋ ਵੀਰੇ, ਪਹਿਲਾਂ ਆਪਾਂ ਇਹਨੂੰ ਨੀਚੋਂ ਸ਼ੁਰੂ ਕਰਾਂਗੇ। ਸਾਰਿਆਂ ਨੂੰ ਰਿਕੁਐਸਟ ਇਹੀ ਹੈ ਕਿ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਜੀ, ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਸੋ ਇਸ ਤਰ੍ਹਾਂ ਵੀਰੇ ਆਪਾਂ ਪਹਿਲਾਂ ਨੀਚੋਂ ਇਹ ਵਾਲਾ ਟਾਂਕਾ ਭਰਾਂਗੇ। ਸੋ ਇਹ ਕੰਮ ਜਿਹੜਾ ਹੈਗਾ ਚੋਪ ਦਾ ਹੈ ਨਾ, ਇਹ ਵਾਲੀ ਡੱਬੀ ਪਹਿਲਾਂ ਚੋਪ ਦੀ ਬਣੂਗੀ। ਆਹ ਟਾਂਕਾ ਆਪਾਂ ਛੱਡ ਦਿੱਤਾ, ਫਿਰ ਆਪਾਂ ਆਹ ਵਾਲਾ ਟਾਂਕਾ ਭਰਾਂਗੇ, ਫਿਰ ਆਪਾਂ ਇਹਦੇ ਉੱਪਰ ਵਾਲਾ। ਸੋ ਇਸ ਤਰ੍ਹਾਂ ਆਹ ਟਾਂਕਾ ਭਰ ਕੇ ਫਿਰ ਆਹ ਟਾਂਕਾ ਹੈ ਨਾ। ਤਾਂ ਹੁਣ ਆਪਾਂ ਇਹ phulkari ਦੇ ਟਾਂਕੇ ਸ਼ੁਰੂ ਕਰਾਂਗੇ। ਇੱਥੇ ਸੈਂਟਰ ਵਾਲਾ ਟਾਂਕਾ ਭਰਾਂਗੇ ਜੀ, ਜਿਵੇਂ ਆਪਾਂ ਘਟਾਉਣੇ ਹੁੰਦੇ ਆ, ਥੋੜਾ ਜਿਹਾ ਟਾਂਕਾ ਇਹ ਘਟਾ ਲਿਆ ਟੇਢਾ, ਦੇਖੋ ਇੱਥੇ ਟੇਢਾ ਕੀਤਾ। ਆਹ ਵਾਲਾ ਟਾਂਕਾ ਥੋੜਾ ਜਿਹਾ ਵਧਾ ਕੇ ਹੋਰ ਵਧਾ ਲਿਆ, ਦੂਸਰਾ ਟਾਂਕਾ ਭਰਾਂਗੇ ਕਿਉਂਕਿ ਜੋਰਾਵਰ ਆ ਗਿਆ ਮਹਿਰੀਨ। ਆਹ ਟਾਂਕਾ ਥੋੜਾ ਜਿਹਾ ਛੋਟਾ ਕਰਕੇ। ਸੋ ਇਹਦੇ ਧਾਗੇ ਤੁਸੀਂ ਦੇਖ ਕੇ ਪਾਇਓ ਵੀ ਇੱਕ ਸੈਂਟਰ ਵਾਲਾ ਧਾਗਾ ਰੱਖ ਕੇ ਦੂਸਰੇ ਤੁਸੀਂ ਤਿੰਨ ਪਾਉਣੇ ਆ ਜਾਂ ਚਾਰ ਪਾਉਣੇ ਆ ਹਨਾ, ਵੀ ਜਿੰਨੀ ਕੁ ਤੁਹਾਡੀ ਪੱਤੀ ਬਣਦੀ ਆ ਉਸ ਹਿਸਾਬ ਨਾਲ। ਸੋ ਮੈਂ ਚਾਰ ਧਾਗੇ ਪਾ ਰਹੀ ਹਾਂ, ਇੱਕ ਸੈਂਟਰ ਵਾਲਾ ਛੱਡ ਕੇ ਉਹ ਤੋਂ ਬਿਨਾਂ ਚਾਰ ਧਾਗੇ ਐਕਸਟਰਾ। ਸੋ ਇਹ ਟੇਢੇ ਟਾਂਕੇ ਪਾ ਲਏ, ਕੰਪਲੀਟ ਹੋ ਗਈ ਪੱਤੀ। ਸੈਂਟਰ ਵਾਲੇ ਧਾਗੇ ਦੇ ਬਰਾਬਰ ਆਪਾਂ ਸੂਈ ਕੱਢ ਲਈ, ਫਿਰ ਇਧਰੋਂ ਵਧਾਉਣੇ ਸ਼ੁਰੂ ਕਰਾਂਗੇ, ਨੀਚੇ ਤੋਂ ਘਟਾਵਾਂਗੇ, ਉੱਪਰ ਨੂੰ ਵਧਾਵਾਂਗੇ ਹਨਾ। ਤਾਂ ਇਸ ਤਰ੍ਹਾਂ ਵੀਰੇ ਆਪਾਂ ਪੱਤੀ ਫਿਲ ਕਰ ਲਵਾਂਗੇ ਇਹ ਪਹਿਲਾਂ। ਲੋ ਜੀ, ਆਹ ਪੱਤੀ ਹੋ ਗਈ ਆਪਣੀ ਕੰਪਲੀਟ। ਹੁਣ ਆਪਾਂ ਜਿਹੜੇ ਟਾਂਕੇ ਛੱਡੇ ਸੀ ਉਹ ਫਿਲ ਕਰਾਂਗੇ। ਹੁਣ ਆਪਾਂ ਇੱਧਰ ਨੂੰ ਜਾਵਾਂਗੇ, ਇੱਕ ਟਾਂਕਾ ਛੱਡ ਦਿੱਤਾ, ਫੇਰ ਆਪਾਂ ਇੱਧਰ ਨੂੰ ਜਾਵਾਂਗੇ, ਆਹ ਟਾਂਕਾ ਛੱਡ ਕੇ ਹੁਣ ਆਪਾਂ ਪੱਤੀ ਵਾਲੇ ਟਾਂਕੇ ਭਰਾਂਗੇ ਹਨਾ। ਤਾਂ ਇਹ ਵਾਲੀਆਂ ਪੱਤੀਆਂ ਜਿਹੜੀਆਂ ਅਸੀਂ ਚਾਰ ਚਾਰ ਜਾਂ ਪੰਜ ਪੰਜ ਧਾਗਿਆਂ ਦੀਆਂ ਭਰ ਸਕਦੇ ਹਾਂ, ਜਿੰਨੀ ਕੁ ਤੁਸੀਂ ਪੱਤੀ ਛਾਪੀ ਹੋਊਗੀ। ਕਹਿਣ ਦਾ ਮਤਲਬ ਬਰੀਕ ਬਣਾਉਣੀ ਆ, ਮੋਟੀ ਬਣਾਉਣੀ ਆ। ਕੀ ਹੋ ਗਿਆ ਪੁੱਤ? ਟੂਟੀ ਬੰਦ ਕਰਕੇ ਆਉਣੀ ਆ? ਚਲੋ ਬੰਦ ਕਰ ਆਉਣੇ ਆ। ਮੈਰੀਨ, ਟੂਟੀ ਬੰਦ ਕਰਕੇ ਆਓ।
ਠੀਕ ਹੈ। ਫਿਰ ਉਸ ਤੋਂ ਬਾਅਦ ਅਸੀਂ ਇਹ ਜਮਾ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਸੂਈ ਕੱਢਾਂਗੇ। ਜਿਹੜਾ ਅਸੀਂ ਆਹ ਟਾਂਕਾ ਛੱਡਿਆ ਸੀ ਇਹਨੂੰ ਫਿਲ ਕਰਾਂਗੇ। ਫਿਰ ਅਸੀਂ ਸਾਹਮਣੀ ਸਾਈਡ ਵੱਲ ਨੂੰ ਆਵਾਂਗੇ, ਆਹ ਟਾਂਕਾ ਅਸੀਂ ਫਿਲ ਕਰਾਂਗੇ, ਆਹ ਟਾਂਕਾ ਅਸੀਂ ਛੱਡ ਦਿਆਂਗੇ, ਹਨਾ। ਤਾਂ ਉਸ ਤੋਂ ਬਾਅਦ ਅਸੀਂ ਆਹ ਪੱਤੀ ਭਰਾਂਗੇ phulkari ਵਾਲੀ। ਸੋ ਇਹ ਆਪਾਂ ਪਹਿਲਾਂ ਪੰਜ ਟਾਂਕੇ ਪਾਏ ਆ ਉੱਧਰ, ਤਾਂ ਇਹ ਇੱਕੋ ਜਿਹੀਆਂ ਪੱਤੀਆਂ ਹੀ ਪੈਣਗੀਆਂ, ਤਾਂ ਇਹਨਾਂ ਨੂੰ ਅਸੀਂ ਇੱਕੋ ਜਿਹਾ ਬਣਾਵਾਂਗੇ। ਕਈ ਵਾਰੀ ਮੇਰੇ ਤੋਂ ਵੀਡੀਓ ਨਹੀਂ ਬਣਾਈ ਜਾਂਦੀ ਸੀ, ਖਾਸ ਤੌਰ ਤੇ ਆ ਦਸ ਪੰਦਰਾਂ ਦਿਨ, ਕਿਉਂਕਿ ਇਹ ਸੀਜ਼ਨ ਦਾ ਟਾਈਮ ਹੈ, ਮੱਕੀ ਵੱਢ ਰਹੇ ਆ, ਹਨਾ, ਤਾਂ ਜਿਹੜੀ ਲੇਬਰ ਹੈ ਬਹੁਤ ਜ਼ਿਆਦਾ ਹੁੰਦੀ ਆ, ਝੋਨਾ ਲਵਾ ਲਾ ਰਹੇ ਆ, ਮੱਕੀ ਵੱਢ ਰਹੇ ਆ, ਤਾਂ ਨਹੀਂ ਟਾਈਮ ਲੱਗਦਾ। ਕਈ ਵਾਰੀ ਕਿਸੇ ਦਾ ਮੈਸੇਜ ਵੀ ਨਹੀਂ ਰਿਪਲਾਈ ਕਰਿਆ ਜਾਂਦਾ, ਤਾਂ ਪਲੀਜ਼ ਕੋਆਪਰੇਟ ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਛੱਲੀ ਛੱਲੀ ਭੁੰਨ ਦਿੰਦੀ ਆ ਪੁੱਤ, ਦੋ ਮਿੰਟ ਰੁਕ ਜਾਓ। ਹਾਂ, ਛੱਲੀ ਭੁੰਨਦੇ ਆ ਪੁੱਤ,
ਦੀਦੀ ਤੋਂ ਬਣਵਾ ਲਾ।
ਜਾਓ। ਹਾਂ, ਮਹਿਰੀਨ ਭੁੰਨ ਕੇ ਦੇਊਗੀ। ਸੋ ਇਸ ਤਰ੍ਹਾਂ ਅਸੀਂ ਫਿਰ ਉਸ ਤੋਂ ਬਾਅਦ ਜਿਹੜੀ ਡੱਬੀ ਆ ਉਹਨੂੰ ਕੰਪਲੀਟ ਕਰਾਂਗੇ। ਜਿਹੜੇ ਟਾਂਕੇ ਰਹਿ ਗਏ ਸੀ ਹਨਾ ਵੀ ਅਸੀਂ ਉਹਨਾਂ ਨੂੰ ਫਿਲ ਕਰਾਂਗੇ। ਇੱਕ ਮਿੰਟ ਜੀ। ਫਿਰ ਆਹ ਟਾਂਕਾ ਬੈਕ, ਆਹ ਟਾਂਕਾ, ਫਿਰ ਵਿਚਾਲੜਾ, ਫਿਰ ਆਹ ਵਾਲਾ। ਸੋ ਇਸ ਤਰ੍ਹਾਂ ਅਸੀਂ ਇਹ ਡੱਬੀ ਤੇ ਪੱਤੀਆਂ ਭਰਾਂਗੇ। ਕਹਿਣ ਦਾ ਮਤਲਬ ਜੀ, ਜੇ ਤੁਸੀਂ ਇੱਥੋਂ ਲੱਗੋ ਪਹਿਲਾਂ ਆਹ ਪੱਤੀ ਵੀ ਭਰ ਸਕਦੇ ਹੋ, ਫਿਰ ਇੱਧਰੋਂ ਆਹ ਟਾਂਕੇ ਭਰਾਂਗੇ, ਫਿਰ ਆਹ ਭਰ ਸਕਦੇ ਹਾਂ, ਜਾਂ ਪਹਿਲਾਂ ਆਹ ਇੱਥੋਂ ਸਿੱਧਾ ਗਏ ਆਹ ਪੱਤੀ ਭਰਾਂਗੇ, ਫਿਰ ਸਾਈਡਾਂ ਵਾਲੀਆਂ ਪੱਤੀਆਂ, ਉਸ ਤੋਂ ਬਾਅਦ ਡੱਬੀ ਕੰਪਲੀਟ ਹੋ ਜੂਗੀ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹ ਪੱਤੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹਾਂਜੀ, ਟੂਲ ਅਵੇਲੇਬਲ ਹੈ। ਕਾਫੀ ਸਾਰੀਆਂ ਭੈਣਾਂ ਮੇਰੇ ਕੋਲੇ ਮੈਸੇਜ ਕਰਦੀਆਂ ਨੇ ਕਿ ਟੂਲ ਮਿਲ ਜੂਗਾ, ਟੂਲ ਅਵੇਲੇਬਲ ਹੈ। ਹਾਂਜੀ, ਟੂਲ ਅਵੇਲੇਬਲ ਆ, ਤੁਸੀਂ ਆਰਡਰ ਕਰ ਸਕਦੇ ਹੋ। ਸੋ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ।